ਆਪਣੀ ਕਾਮਯਾਬੀ ਦੇਵੇ ਔਰ ਤਾਂ ਕਿ ਇਲਾਕੇ ਦੇ ਅੱਗੇ ਵਾਸਤੇ ਵੀ ਇਹੋ ਜਿਹੇ ਕੰਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦ੍ਰਿੜ ਮਤਲਬ ਸ਼ਿਰਡੀ ਆਦਮੀ ਨੇ, ਪੰਥਕ ਸਭਾਵਾਂ ਨਿਭਾਉਂਦੇ ਨੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਵੀ ਹੋਰ ਜਿਹੜੇ ਮਸਤੂਆਣਾ ਸਾਹਿਬ, ਜਿੱਥੇ ਕਿ ਹਰਿਮੰਦਰ ਸਾਹਿਬ ਦੀ ਸ਼ਕਲ ਤੇ ਬਣਾਇਆ, ਉਸ ਦੇ ਸੰਬੰਧ ਵਿੱਚ ਵੀ ਲੜਾਈ ਲੜੀ। ਬਾਕੀ ਛੋਟੇ ਛੋਟੇ ਜਿਹੜੇ ਇਲਾਕੇ ਦੇ ਮਸਲੇ ਨੇ, ਉਹਨਾਂ ਲਈ ਵੀ ਇਹ ਆਪਣਾ ਪੂਰਾ ਯੋਗਦਾਨ ਪਾਉਂਦੇ ਨੇ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਇਹ ਪ੍ਰੋਜੈਕਟ ਪੂਰਾ ਹੋਇਆ।
ਪੀਜੀਆਈ ਦੀ ਉਦੋਂ ਜਦ ਜਥੇਦਾਰ ਸਾਹਿਬ ਲੜ ਰਹੇ ਤੇ ਲੜਾਈ ਤਾਂ ਜਿਹੜੀਆਂ ਪਾਰਟੀਆਂ ਕਹਿ ਲਈਏ ਤੇ ਬੈਠੇ ਹੋਣਗੇ ਕਾਂਗਰਸ ਤੇ ਅਕਾਲੀ, ਉਹਨਾਂ ਦੇ ਵਿੱਚ ਸਾਹਿਬ ਨੇ ਇਸ ਜਿੱਤ ਨੂੰ ਪਾ ਲਿਆ। ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਇਹ ਹੈ, ਜਦ ਕੋਈ ਆਗੂ ਮੂਹਰੇ ਹੋ ਕੇ ਲੋਕਾਂ ਦੇ ਲਈ ਕੋਈ ਲੜਾਈ ਲੜਦਾ ਹੈ, ਕੋਈ ਸਹੂਲਤ ਦੇ ਲਈ ਲੜਦਾ ਹੈ, ਫਿਰ ਇਹ ਨਹੀਂ ਹੋਣਾ ਚਾਹੀਦਾ। ਬਹੁਤ ਸੀਟਾਂ ਦੀ ਗੱਲ ਆਈ ਹੈ, ਪਰ ਮੈਂ ਤੁਹਾਨੂੰ ਕਹਿਣਾ, ਗਏ ਲਿਆ ਜਿਹੜੇ ਅਸੀਂ ਗਏ ਨਾ, ਛੱਡ ਕੇ ਪਾਰਟੀ ਨੂੰ ਸਾਨੂੰ ਉਸ ਬੰਦੇ ਦੇ ਨਾਲ ਖੜ ਜਾਣਾ ਚਾਹੀਦਾ, ਚਾਹੇ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਆਮ ਆਦਮੀ ਹੈ। ਫਿਰ ਮੈਂ ਮੰਨੂਗਾ ਵੀ ਯਾਰ ਇਹ ਲੋਕਾਂ ਦੇ ਹਮਦਰਦ ਨੇ, ਲੋਕਾਂ ਦੇ ਹੱਕਾਂ ਲਈ ਲੜਦੇ ਨੇ ਲੋਕ। ਗਏ ਦੇ ਪਾਸੇ ਵਿਰੋਧ ਹੋਈ ਜਾਂਦਾ, ਇੱਕ ਥੋੜੇ ਜਿਹੇ ਬੰਦੇ, ਥੋੜੀ ਜਿਹੀ ਗਿਣਤੀ ਦੇ ਲੋਕ ਲੜੀ ਜਾਂਦੇ, ਉਹ ਕੀ ਉਹ ਤੁਹਾਨੂੰ ਲੈ ਕੇ ਦੇਣਗੇ? ਜਿਹਦੇ ਗਏ ਦੇ ਪਾਸੇ ਉਹ ਖਿੱਚ ਰਹੇ ਹੋ ਤੁਸੀਂ, ਉਹ ਕੀ ਲੈ ਕੇ ਦੇ ਦੇਣਗੇ? ਅਸੀਂ ਉਹਨੂੰ ਮੰਨਦੇ ਹਾਂ ਵੀ ਲੋਕਾਂ ਦਾ ਹਮਦਰਦ ਆ ਵੀ ਜਿਹੜਾ ਯਾਰ ਛੱਡ ਕੇ ਆਪਣੀ ਪਾਰਟੀ ਨੂੰ ਉਹ ਵੀ ਘੋੜ ਦੇ ਵਿੱਚ ਆ ਕੇ ਸ਼ਾਮਲ ਹੋ ਜਾਵੇ ਯਾਰ।
ਇੰਤਜ਼ਾਮ ਕੀਤਾ ਕਿ ਪੀਜੀ ਉੱਥੇ ਜਾ ਕੇ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਦਾਖਲ ਕਰਾ ਕੇ ਮੁਫਤ ਇਲਾਜ ਕਰਾਂਗੇ। ਉਹ ਇਹਨਾਂ ਨੇ ਜਵਾਬ ਦਿੱਤਾ ਕਿ ਮੈਂ ਗੁਰੂ ਰਾਮਦਾਸ ਨੂੰ ਆਪਣਾ ਇਸ ਤਰ੍ਹਾਂ ਦਾ ਕੋਈ ਖਰਚਾ ਨਹੀਂ ਕਰਾਉਣਾ ਚਾਹੁੰਦਾ, ਜੇ ਗੁਰੂ ਰਾਮਦਾਸ ਸਮਰੱਥ ਨੇ, ਜੇ ਮੈਨੂੰ ਜੀ ਕਰਦਾ ਉਹ ਇੱਥੇ ਕਰ। ਦੋ ਗੱਲਾਂ ਮੈਂ ਹੈਰਾਨ ਹਾਂ, ਅੱਜ ਅਸੀਂ ਰੋਜ਼ ਹੀ ਸਹਾਇਤਾ ਦਿੰਦੇ ਹਾਂ, ਹਰ ਕੋਈ ਬੰਦਾ ਤੁਰੇ ਜਾਂਦੇ ਨੂੰ ਸਾਨੂੰ ਮਿਲਦੇ ਨੇ ਕਿ ਜਿਨ੍ਹਾਂ ਨੂੰ ਲੋੜ ਨਹੀਂ ਨਾ, ਉਹ ਵੀ ਕਹਿੰਦੇ ਨੇ ਸਹਾਇਤਾ ਦਿਓ, ਪਰ ਇਸ ਆਦਮੀ ਨੇ ਸਹਾਇਤਾ ਤੋਂ ਔਰ ਸਿਹਤ ਪੱਖੋਂ ਇਲਾਜ ਤੋਂ ਦੋਨਾਂ ਨੂੰ ਜਵਾਬ ਦਿੱਤਾ। ਮੈਂ ਸਮਝਦਾ ਕਿ ਇਹਦੇ ਇਹਦੇ ਪ੍ਰਤੀ ਮੇਰੇ ਮਨ ਵਿੱਚ ਉਹ ਸਤਿਕਾਰ ਪੈਦਾ ਹੋਇਆ ਹੈ, ਜਿਸ ਤਰ੍ਹਾਂ ਸਰਜੀਤ ਸਿੰਘ ਹੋਰਾਂ ਨੇ, ਕਾਲਾ ਝਾਅ ਹੋਰਾਂ ਨੇ ਕਿਹਾ ਹੈ ਕਿ ਇਸ ਇਲਾਕੇ ਵਿੱਚ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਆਦਮੀ ਦੀ ਕਦਰ ਕੀਮਤ ਵੀ ਹੋਣੀ ਚਾਹੀਦੀ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਇਹਨਾਂ ਦਾ ਪੱਖ ਜਿੱਥੇ ਜਿੱਥੇ ਕਮਜ਼ੋਰ ਸੀ, ਅਸੀਂ ਉਸ ਨੂੰ ਸਾਫ਼ ਕੀਤਾ ਹੈ, ਉੱਤੇ ਲੀਡਰਸ਼ਿਪ ਤੱਕ ਸਾਫ਼ ਕੀਤਾ ਹੈ। ਅੱਜ ਇਹਦਾ ਰੋਲ ਹੈ ਜਿਹੜਾ ਉਹ ਇੱਕ ਨੰਬਰ ਰਿਹਾ। ਸਾਡੀ ਮਾੜੀ ਰਾਜਨੀਤੀ ਨੇ ਇਹਨਾਂ ਦੇ ਰੋਲ ਨੂੰ, ਇਹਨਾਂ ਦੀ ਸੋਚ ਨੂੰ ਰੋਲ ਕੇ ਰੱਖਿਆ। ਅੱਜ ਤੋਂ ਬਾਅਦ ਅਸੀਂ ਪ੍ਰਣ ਕਰੀਏ ਕਿ ਇਹਨਾਂ ਦੀ ਸੋਚ ਨੂੰ ਉਜਾਗਰ ਵੀ ਕਰੀਏ, ਲੋਕਾਂ ਦੇ ਵਿੱਚ ਲੈ ਕੇ ਵੀ ਆਈਏ ਤੇ ਅਸੀਂ ਇਹਨਾਂ ਦੀ ਚੜ੍ਹਦੀ ਕਲਾ ਲਈ ਕੰਮ ਵੀ ਕਰੀਏ, ਇਹਨਾਂ ਦੀ ਅਗਵਾਈ ਵੀ ਮੰਨੀਏ, ਜਿੱਥੇ ਕਿਤੇ ਕੋਈ ਮੋਰਚਾ।
ਕੇਵਲ ਤੇ ਕੇਵਲ ਬਿਨਾਂ ਸਵਾਰਥ ਤੋਂ ਇਹ ਸੰਗਤ ਦੇ ਲਈ ਮੋਰਚੇ ਲਾਉਂਦੇ ਨੇ, ਸੰਗਤ ਲਈ ਲੜਾਈਆਂ ਲੜੀਆਂ। ਉਹ ਯਾਰ, ਅਸੀਂ ਚੰਗੇ ਭਲੇ, ਅਸੀਂ ਨਹੀਂ ਲੜ ਸਕਦੇ, ਸਿਹਤ ਵੱਲੋਂ ਕਮਜ਼ੋਰ, ਘਰ ਦੀ ਆਰਥਿਕਤਾ ਵੱਲੋਂ ਕਮਜ਼ੋਰ, ਐਡੀਆਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੂੰ ਮੈਂ ਸਮਝਦਾ ਜਿਵੇਂ ਅੱਜ ਤੋਂ ਬਾਅਦ ਉਜਾਗਰ ਹੋ ਕੇ, ਜਿਵੇਂ ਉਹ ਲੱਭਿਆ ਸੀ ਨਾ ਗੁਰੂ ਸਾਹਿਬ ਨੂੰ, ਨੌਵੇਂ ਪਾਤਸ਼ਾਹ ਨੂੰ, ਤੇ ਉਸਨੇ ਵੰਜਾਰਾ ਸੀ, ਕੀ ਕਿਹੜਾ ਸੀ ਉਹਨਾਂ ਨੇ। ਅੱਜ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਇਹਨੂੰ ਉਜਾਗਰ ਕਰਨ ਦੀ ਲੋੜ ਹੈ ਕਿ ਇਹ ਸੱਚਾ ਸਿੱਖ ਹੈ, ਸੱਚੀ ਸੋਚ ਰੱਖਦਾ ਹੈ ਤੇ ਇਹ ਗਲਤ ਪ੍ਰਚਾਰ ਜਿਹੜਾ ਕਿ ਲੋਕਾਂ ਨੇ ਕੀਤਾ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ, ਜਿਹੜਾ ਕਿਰਦਾਰ ਨੰਗਾ ਹੋ ਰਿਹਾ। ਮੈਂ ਬਹੁਤ ਬਹੁਤ।
ਜੀ ਦੇ ਇਸ ਸਥਾਨ ਦੇ ਉੱਤੇ ਸੁਸ਼ੋਭਿਤ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਗੁਰੂ ਦੇ ਸੀ ਸਰਦਾਰ ਸੁਰਜੀਤ ਸਿੰਘ ਜੀ ਬੈਠੇ ਨੇ ਫਤਿਹਗੜ੍ਹ ਭਾਦਸੋਂ ਵਾਲੇ। ਇਹਨਾਂ ਨੇ ਮੇਰੀ ਪਿੱਠ ਥਾਪੜੀ, ਬਹੁਤ ਵੱਡੀ ਜੰਗ ਜਿੱਤੀ। ਕਾਕੜਾ ਰੋਡ ਇੱਕ ਸੜਕ ਖਾ ਗਿਆ ਸੀ ਸਾਰਾ ਮਹਿਕਮਾ, ਉਹ ਇਹਨਾਂ ਦੇ ਸਹਿਯੋਗ ਦੇ ਨਾਲ ਜਿੱਤੀ ਤੇ ਇੱਕ ਰੋਡ ਬਣੀ। ਇੱਥੋਂ ਦੇ ਜਿਹੜਾ ਪ੍ਰਬੰਧਕ ਹੈ, ਪ੍ਰਬੰਧ ਦਾ ਸਿਸਟਮ ਹੈ ਜਿਹੜਾ, ਮੈਂ ਕੋਟ ਕੋਟ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਦੂਸਰੀ ਬੇਨਤੀ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅੱਜ ਬੈਠਾ ਹੀ ਕਰ ਰਿਹਾ ਸੀ ਕਿ ਸਿੱਖਾਂ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਸ੍ਰੀ ਦਰਬਾਰ ਸਾਹਿਬ ਦੀ ਨਕਲ। ਮਸਤੂਆਣਾ ਸਾਹਿਬ ਵਿਖੇ ਜਿਹੜੀ ਦਰਬਾਰ ਸਾਹਿਬ ਦੀ ਨਕਲ ਬਣ ਰਹੀ ਹੈ, ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਮੇਰੀ ਜ਼ਿੰਦਗੀ ਦਾ ਅਖੀਰੀ ਸਵਾਸ ਹੈ ਜਿਹੜਾ, ਉਹ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਲੱਗੇ, ਤਾਂ ਕਿ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਆਜ਼ਾਦ ਹੋ ਸਕੇ ਸਰਦਾਰ ਸੁਖਦੇਵ ਸਿੰਘ ਢੀਂਡਸੇ ਤੋਂ। ਇਸੇ ਲਈ ਮੇਰੀ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹ ਕਰਮ ਹੈ ਜਿਹੜਾ ਇਹ ਕਰੀਏ, ਮੇਰਾ ਸਹਿਯੋਗ ਦਿਓ। ਗੁਰੂ ਸਾਹਿਬ ਮੈਨੂੰ ਯਕੀਨ ਹੈ ਕਿ ਬਹੁਤ ਜਲਦੀ ਮਸਤੂਆਣਾ ਸਾਹਿਬ ਹੈ ਜਿਹੜਾ ਉਹ ਆਜ਼ਾਦ ਹੋ ਜਾਵੇਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਜਿਹੜਾ ਉਹ ਤੇ ਇੱਕ ਦਿਨ ਪਰਚਮ ਝੁੱਲੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਮੇਰੀ ਆਹੀ ਗੁਜ਼ਾਰਿਸ਼ ਸੀ। ਇੱਥੇ ਪ੍ਰਬੰਧ ਦੇ ਵਿੱਚ ਅੱਜ ਇੱਕ ਥੋੜਾ ਜਿਹਾ ਸਾਡੀ ਇੱਕ ਬੇਟੀ ਬਹੁਤ ਸਤਿਕਾਰਯੋਗ, ਉਹਦੀ ਅੰਤਿਮ ਅਰਦਾਸ ਵੀ ਹੈ, ਉਹਦੇ ਕਰਕੇ ਸਾਨੂੰ ਕਹਾ ਸਾਰਿਆਂ ਨੂੰ। ਗੱਲਾਂ ਬਹੁਤ ਲੰਬੀਆਂ ਸੀ ਕਰਨ ਵਾਲੀਆਂ, ਲੇਕਿਨ ਇੱਕ ਗੱਲ ਮੈਨੂੰ ਸੁਰਜੀਤ ਸਿੰਘ ਦੀ ਯਾਦ ਆਉਂਦੀ ਹੈ ਕਿ ਰਾਜਨੀਤਿਕ ਲੋਕ ਇੱਕ ਗੱਲ ਕਿਉਂ ਨਹੀਂ ਕਹਿੰਦੇ ਕਿ ਅਸੀਂ ਤਾਂ ਸਿਰਫ ਲੋਕਾਂ ਲਈ ਸੇਵਾ ਦਾ ਮੌਕਾ ਦਿਓ। ਸੇਵਾ ਲਈ ਸੇਵਾ ਦਾ ਮੌਕਾ ਮੰਗਣ ਵਾਲੇ ਲੋਕ ਲੁੱਟਣ ਲਈ ਸੇਵਾ ਦੇ ਮੌਕੇ ਦੀ ਗੱਲ ਵੀ ਨਾਲ ਹੀ ਕਰਦੇ ਆ ਕਿ ਲੁੱਟਣ ਦਾ ਮੌਕਾ ਦਿਓ।
ਮੇਰੀ ਗੁਜ਼ਾਰਿਸ਼ ਹੈ, ਮੈਂ ਭਾਵੇਂ ਇਸ ਮਾਮਲੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਤੁਸੀਂ ਸੰਗਤ ਹੀ ਰੂਪ ਵਿੱਚ ਇੱਕ ਕਲੌਤੀ ਪਿੰਡ ਦੀ ਸੰਗਤ ਸੀ ਜਿਨ੍ਹਾਂ ਨੇ ਪੀਜੀ ਦਾ ਮੋਰਚਾ ਲਾਇਆ ਸੀ। ਪ੍ਰਧਾਨ ਸਾਹਿਬ ਬੈਠੇ ਨੇ, ਸਾਰਾ ਨਗਰ ਵਾਲੇ ਉਸ ਸਮੇਂ ਦੇ ਸਹਿਯੋਗੀ ਬਰਨਾਲੇ ਸਰਦਾਰ ਸੁਖਪਾਲ ਸਿੰਘ ਜੀ ਆਏ ਨੇ ਮੇਰੇ ਮਿੱਤਰ, ਉਹ ਮੋਰਚੇ ਦੇ ਵਿੱਚ ਸਾਡੇ ਸਾਰੇ ਹਰ ਵਕਤ ਸਾਡੇ ਨਾਲ ਨੇ। ਸੋ ਮੈਂ ਧੰਨਵਾਦ ਕਰਦਾ। ਮੈਂ ਦੁਬਾਰਾ ਫਿਰ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਅੰਦਰ ਅਰਦਾਸ ਬੇਨਤੀ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਕਿ ਜਲਦੀ ਗੁਰਦੁਆਰਾ ਮਸਤੂਆਣਾ ਸਾਹਿਬ ਆਜ਼ਾਦ ਹੋਵੇ ਤੇ ਆਜ਼ਾਦ ਹੋਏ ਉੱਥੋਂ ਜਿਹੜਾ ਮਹੰਤ ਨਰੈਣੂ ਮਹੰਤ ਦਾ ਬੋਲਦਾ ਹੈ, ਮੈਂ ਨਾਂ ਲੈਣ ਤੋਂ ਸੰਕੋਚ ਨਹੀਂ ਕਰਦਾ। ਚਿੰਤਾ ਹੋਊ ਬਰਨਾਲਿਆਂ ਨੂੰ, ਢੀਂਡਸਾ ਸਾਹਿਬ ਕੋਲੇ ਪਤਾ ਨਹੀਂ ਕੀ ਹੈ ਕੀ ਨਹੀਂ, ਲੇਕਿਨ ਢੀਂਡਸਾ ਸਾਹਿਬ ਦਾ ਨਰੈਣੂ ਮਹੰਤ ਆ, ਉਹ ਜਲਦੀ ਉਸ ਨਰੈਣੂ ਮਹੰਤ ਦੇ ਉੱਤੋਂ ਗੁਰਦੁਆਰਾ ਪ੍ਰਬੰਧ ਹੈ ਜਿਹੜਾ ਆਜ਼ਾਦ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਕਿਹਾ ਚੈੱਕ ਨਾ ਕਰਾ ਲਈਏ ਯਾਰ।
ਇਹਦੇ ਚ ਲੈਂਜ ਪਊਗਾ। ਕਿੰਨੇ ਵਜੇ ਤੱਕ ਦੋ ਵਜੇ ਤੱਕ ਹੈ। ਇਹਦੇ ਚ ਆਪਾਂ ਲੈਂਜ ਪਾਵਾਂਗੇ, ਠੀਕ ਆ? ਲੈਂਜ ਪਾ ਕੇ।
ਮਾੜੀ ਸਾਈਡ ਤੋਂ ਆਨਲਾਈਨ ਤਾਂ ਨਹੀਂ ਨਿਕਲਦਾ ਕਿਤੇ।
ਹਾਂਜੀ ਰੋਲ ਅਹ ਕੀ ਨਾਮ ਹੈ ਜੀ ਤੁਹਾਡਾ?
ਹਾਂ, ਸਰ ਜਤਿੰਦਰ ਸਿੰਘ ਗਿੱਲ ਐਡਵੋਕੇਟ।
ਜਤਿੰਦਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਅੱਜ ਖੁਸ਼ੀ ਹੈ ਵੀ ਸਰਦਾਰ ਪੁਰਸ਼ੋਤਮ ਸਿੰਘ ਦੀ ਜਿਹੜੀ ਮਿਹਨਤ ਸੀ ਉਹਨੂੰ ਸਫਲਤਾ ਮਿਲੀ ਆ ਔਰ ਉਹਨੂੰ ਫਲ ਲੱਗਿਆ। ਧੰਨਵਾਦ।
ਕਹਿਣਾ ਚਾਹੁੰਦੇ ਹੋ ਮਤਲਬ ਕਿ ਪੁਰਸ਼ੋਤਮ ਫੱਗੂਵਾਲਾ ਦੀ ਸ਼ਖਸੀਅਤ ਬਾਰੇ?
ਹਾਂਜੀ, ਦਾਸ ਭਾਈ ਜਗਮੇਲ ਸਿੰਘ ਛਾਜਲਾ, ਮੁੱਖ ਸੇਵਾਦਾਰ, ਆਲ ਇੰਡੀਆ ਗ੍ਰੰਥੀ ਰਾਗੀ ਪ੍ਰਚਾਰਕ ਸਿੰਘ ਸਭਾ। ਜਦੋਂ ਪੰਜਾਬ ਸਰਕਾਰ ਨੇ ਮਸਤੂਆਣਾ ਸਾਹਿਬ ਦੀ ਜ਼ਮੀਨ ਗੈਰ ਤਰੀਕੇ ਦੇ ਨਾਲ ਆਪਣੇ ਨਾਂ ਕਰਾਈ, ਉਦੋਂ ਜਦੋਂ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਸਾਹਿਬ ਨੇ ਉਹ ਮੋਰਚਾ ਲਾਇਆ, ਉਸ ਮੋਰਚੇ ਦੇ ਵਿੱਚ ਸਾਡੀ ਸੰਸਥਾ ਨੂੰ ਨਾਲ ਲੈ ਕੇ ਜਿਹੜਾ ਅਸੀਂ ਮੋਰਚਾ ਲਾਇਆ, ਉਦੋਂ ਮੈਨੂੰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਬਹੁਤ ਵੱਡੀ ਸ਼ਖਸੀਅਤ ਹੈ। ਅੱਜ ਪੀਜੀਆਈ ਜਿਹੜਾ ਹਸਪੀਟਲ ਬਣਿਆ, ਚਾਹੇ ਉਹ ਬਣਾਉਣਾ ਤਾਂ ਸਰ ਸੈਂਟਰ ਸਰਕਾਰ ਨੇ ਸੀ ਜਾਂ ਪੰਜਾਬ ਸਰਕਾਰ ਦਾ ਯੋਗਦਾਨ ਸੀ, ਪਰ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਉਹਦੇ ਵਿੱਚ ਪੁਰਸ਼ੋਤਮ ਸਿੰਘ ਫੱਗੂ ਵਾਲੇ ਦਾ, ਜਿਹੜਾ ਪੀਜੀਆਈ ਅੱਜ ਬਣਿਆ, ਬਹੁਤ ਵੱਡੀ ਸਹੂਲਤ ਇਲਾਕੇ ਨੂੰ ਮਿਲੀ ਹੈ, ਉਹਦਾ ਸਾਰਾ ਹੀ ਜਿਹੜਾ ਕ੍ਰੈਡਿਟ ਹੈ ਉਹ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਨੂੰ ਜਾਂਦਾ ਹੈ। ਇਹਨਾਂ ਦੀ ਮਿਹਨਤ ਦੇ ਸਦਕੇ ਹੀ ਜਿਹੜਾ ਅੱਜ ਉਹ ਬਣਿਆ। ਅੱਜ ਗੁਰੂ ਸਾਹਿਬ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹਨਾਂ ਨੇ ਇੱਥੇ ਸ਼ੁਕਰਾਨਾ ਕੀਤਾ ਹੈ। ਸੋ ਅਸੀਂ ਇਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਹੈ ਸਾਨੂੰ ਵੀ ਇਹ ਜਨੂੰਨ ਹੋਇਆ ਕਿ ਇਸ ਤਰ੍ਹਾਂ ਦੇ ਕੰਮ ਸਾਨੂੰ ਕਰਨੇ ਚਾਹੀਦੇ ਹਨ।
ਜਿਹੜਾ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੁਸੀਂ, ਅ, ਕੀ ਲੱਗਦਾ ਤੁਹਾਨੂੰ ਜਿਹੜੇ ਹਸਪਤਾਲ ਦੀ ਖੁਸ਼ੀ ਮ- ਜਾਣੀ ਉਹਦੀ ਜਿੱਤ ਦੇ ਵ- ਦੀ ਖੁਸ਼ੀ ਦੇ ਵਿੱਚ ਜਿਹੜਾ ਫਾਊਂਡੇਸ਼ਨ ਬੱਚੋਂ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ?
ਦੇਖੋ ਜੀ, ਅੱਜ ਇਸ ਗੱਲ ਦੀ ਸਮੁੱਚੇ ਇਸ ਇਲਾਕੇ ਵਿੱਚ ਮੈਂ ਬਹੁਤ ਵੱਡੀ ਖੁਸ਼ੀ ਦੇਖੀ ਹੈ ਕਿ ਜਥੇਦਾਰ ਪੁਰਸ਼ੋਤਮ ਸਿੰਘ ਫੱਗੂਵਾਲਾ ਤੇ ਇਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਉਪਰਾਲਾ ਲੰਮੇ ਸਮੇਂ ਤੋਂ ਇੱਥੇ ਪੀਜੀਆਈ ਹਸਪਤਾਲ ਬਣਾਉਣ ਦਾ ਚੱਲ ਰਿਹਾ ਸੀ, ਜਿਹਦੇ ਵਿੱਚ ਸਫਲਤਾ ਹੋਈ ਹੈ, ਪੀਜੀਆਈ ਹਸਪਤਾਲ ਦੀ ਸੰਪੂਰਨਤਾ ਹੋਈ ਹੈ। ਉਹਦੇ ਗੁਰੂ ਸਾਹਿਬ ਦੇ ਸ਼ੁਕਰਾਨੇ ਵਜੋਂ ਅੱਜ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਖੂਨਦਾਨ ਕੈਂਪ ਜਿਸ ਤਰ੍ਹਾਂ ਇਹਨਾਂ ਦੇ ਪਹਿਲਾਂ ਤੋਂ ਚੱਲ ਰਿਹਾ ਸਿਸਟਮ, ਉਸੇ ਤਰ੍ਹਾਂ ਹੀ ਇਹ ਖੂਨਦਾਨ ਕੈਂਪ ਵੀ ਅੱਜ ਲੱਗ ਰਹੇ ਨੇ, ਅੱਖਾਂ ਦਾ ਕੈਂਪ ਵੀ ਲੱਗਿਆ ਹੈ। ਤੇ ਮੈਂ ਸਮਝਦਾ ਕਿ ਅੱਜ ਦੇ ਇਸ ਦਿਨ ਤੇ ਇੱਕ ਮੈਨੂੰ ਖਾਸ ਗੱਲ ਲੱਗੀ ਹੈ ਕਿ ਸਰਦਾਰ ਫੱਗੂਵਾਲਾ ਸਾਹਿਬ ਦੀ ਜਿਹੜੀ ਸ਼ਖਸੀਅਤ ਹੈ, ਉਹਦਾ ਅੱਜ ਬਹੁਤ ਵੱਡਾ ਆਭਾਰ ਹੋਇਆ। ਮੈਂ ਦੇਖਿਆ ਤੇ ਇੱਥੋਂ ਸੁਣਿਆ, ਆ ਕੇ ਲੋਕਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਭਵਾਨੀਗੜ੍ਹ ਸਮੁੱਚੇ ਸੰਗਰੂਰ ਹਲਕੇ ਵਿੱਚ ਬਹੁਤ ਵੱਡਾ ਆਪਣੇ ਲੰਮੇ ਜੀਵਨ ਦੇ ਸਫ਼ਰ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਇਹਨਾਂ ਦੇ ਸਾਥੀਆਂ ਨੇ ਕੀਤੀਆਂ ਨੇ। ਵੱਡੇ ਸੰਘਰਸ਼ ਜਿਹੜੇ ਕਿ ਗੁਰਮਤਿ ਮੁਤਾਬਕ ਜੋ ਬਣਦਾ ਸੀ ਤੇ ਉਹ ਇਹਨਾਂ ਨੇ ਕੀਤਾ। ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਬਹੁਤ ਹੀ ਇੱਕ ਚੰਗੀ ਸੋਚ ਰੱਖਣ ਵਾਲੇ ਆਗੂ ਦੇ ਤੌਰ ਤੇ ਅੱਜ ਇਹ ਉੱਭਰੇ ਨੇ। ਇਹਨਾਂ ਦੀ ਸ਼ਖਸੀਅਤ ਨੂੰ ਨਿਖੇਰਨ ਲਈ ਭਾਵੇਂ ਸਮਾਂ ਲੱਗਿਆ, ਸਮੇਂ-ਸਮੇਂ ਤੇ ਕਈ ਵਾਰੀ ਰਾਜਨੀਤਿਕ ਲੋਕ ਨੇ ਜਿਹੜੇ ਹੁੰਦੇ ਨੇ ਮਨਮਤ ਨਾਲ ਉਹ ਅੱਗੇ ਆਉਂਦੇ ਨੇ, ਦੂਸਰਿਆਂ ਨੂੰ ਕਮਜ਼ੋਰ ਕਰਕੇ ਅੱਗੇ ਆਉਂਦੇ ਨੇ, ਉਹਨਾਂ ਦੀ ਬਦੌਲਤ ਇਹ ਮੈਂ ਅੱਜ ਲੇਟ ਸਮਝਦਾ ਕਿ ਇਹਨਾਂ ਦੀ ਸ਼ਖਸੀਅਤ ਦਾ ਜਿਹੜਾ ਨਿਖਾਰ ਆਇਆ ਉਹ ਲੇਟ ਆਇਆ। ਹੁਣ ਵੀ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਨੂੰ ਸਿਹਤਯਾਬੀ ਬਖਸ਼ਣ ਤੇ ਇਹ ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹਿਣ। ਧੰਨਵਾਦ।
ਪੁਰਸ਼ੋਤਮ ਜੀ, ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ ਖੂਨਦਾਨ ਕੈਂਪ, ਕਿਸ ਸੰਬੰਧਿਤ ਲਗਾਇਆ ਗਿਆ?
ਇਹ ਖੂਨਦਾਨ ਕੈਂਪ ਦਾ ਸਭ ਤੋਂ ਵੱਡਾ ਪਿਛੋਕੜ ਇਹ ਹੈ ਜੀ, ਅੱਜ ਤੋਂ ਦਹਾਕੇ ਪਹਿਲਾਂ ਘਾਬਦਾਂ ਕੋਠੀ ਜਿਹੜਾ ਇੱਕ ਟੀਬੀ ਦਾ ਹਸਪੀਟਲ ਸੀ, ਜਿਹਨੂੰ ਹਰਮੀਟੇਜ ਕਿਹਾ ਜਾਂਦਾ ਸੀ, ਉੱਥੇ ਅਸੀਂ ਇੱਕ ਨਾਅਰਾ ਦਿੱਤਾ ਸੀ। ਉਹ ਨਾਅਰਾ ਕੀ ਦਿੱਤਾ ਸੀ ਵੀ ਆਓ ਹਸਪਤਾਲ ਨੂੰ ਜਿਉਂਦਾ ਕਰਨ ਦੇ ਲਈ ਖੂਨਦਾਨ ਕੈਂਪ ਲਾਈਏ। ਅਸੀਂ ਲਗਾਤਾਰ ਨਵਾਂ ਸਾਲ ਹੈ ਜਿਹੜਾ ਉੱਥੇ ਖੂਨਦਾਨ ਕੈਂਪ ਲਾ ਕੇ ਮਨਾਉਂਦੇ ਹਾਂ। ਅੱਜ ਉਹਦੀ ਸੰਪੂਰਨਤਾ ਹੋ ਗਈ। ਗੁਰੂ ਗ੍ਰੰਥ ਸਾਹਿਬ ਅੱਗੇ ਸਾਡਾ ਬੇਨਤੀ ਸੀਗੀ, ਇੱਥੇ ਅਰਦਾਸ ਕਰਕੇ ਹੀ ਮੋਰਚਾ ਲੱਗਿਆ ਸੀ। ਭਾਈ ਸੁਰਜੀਤ ਸਿੰਘ ਜੀ ਫਤਿਹਗੜ੍ਹ ਪਾਸੋਂ ਵਾਲੇ ਕਿਸਾਨ ਯੂਨੀਅਨ ਵਾਲੇ ਖੜੇ ਨੇ ਤੇ ਹੋਰ ਮੇਰੇ ਸਾਥੀ ਖੜੇ ਨੇ ਜਿਹੜੇ ਉਸ ਟਾਈਮ ਸਾਡੇ ਮੋਰਚੇ ਦੇ ਮੋਢੀ ਸੀ। ਉਹ ਮੋਰਚੇ ਦੀ ਜਿੱਤ ਤੇ ਅੱਜ ਅਸੀਂ ਜਿੱਤ ਦੀ ਖੁਸ਼ੀ ਹੈ ਜਿਹੜੀ ਉਹ ਗੁਰੂ ਸਾਹਿਬ ਨਾਲ ਸਾਂਝੀ ਕਰਨ ਦੇ ਲਈ ਇਸ ਤੇ ਇਕੱਠੇ ਹੋਏ। ਇਹਦੇ ਲਈ ਅਸੀਂ ਖੂਨਦਾਨ ਕੈਂਪ ਉਸੇ ਪਿਰਤ ਦੇ ਵਿੱਚ ਲਾਇਆ ਜਿਹੜੀ ਸਾਡੀ ਪੁਰਾਣੀ ਪਿਰਤ ਸੀ।
ਹਿਨਾ, ਅਸੀਂ ਸਿਵਲ ਹਸਪਤਾਲ ਨਾਭਾ ਤੋਂ ਬਲੱਡ ਬੈਂਕ ਦੀ ਟੀਮ ਆਏ ਹਾਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਗਾਉਣ, ਤੇ ਬਹੁਤ ਵਧੀਆ ਕੈਂਪ ਲੱਗਿਆ ਹੋਇਆ ਇੱਥੇ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਇਹ ਬਹੁਤ ਬਲੱਡ ਡੋਨੇਸ਼ਨ, ਖੂਨਦਾਨ ਇੱਕ ਮਹਾਂਦਾਨ ਹੈ। ਸਾਨੂੰ ਸਭ ਨੂੰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਣਾ ਚਾਹੀਦਾ ਹੈ। ਜਿਹੜੇ ਪੇਸ਼ੈਂਟਸ ਨੂੰ ਦੀ ਖੂਨ ਦੀ ਕਮੀ ਹੈ, ਕੋਈ ਪ੍ਰੈਗਨੈਂਟ ਲੇਡੀਜ਼ ਹੈ, ਕੋਈ ਐਕਸੀਡੈਂਟ ਕੇਸ ਹੈ, ਉਹਨਾਂ ਨੂੰ ਬਲੱਡ ਦੀ ਰਿਕੁਆਇਰਮੈਂਟ ਰਹਿੰਦੀ ਹੈਗੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ ਕਿ ਸਭ ਨੂੰ, ਜਿਹੜੇ ਹੈਲਦੀ ਨੌਜਵਾਨ ਹੈਗੇ ਹੈ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਇਹ ਕੈਂਪ ਦੇ ਵਿੱਚ ਕਿੰਨੇ ਕੁ ਦੀ ਉਮੀਦ ਹੋਊਗੀ ਕੈਂਪ ਦੇ ਡੋਨੇਟ ਕਰਨ ਦੀ?
ਜਿਸ ਹੋ ਹਲੇ ਆਪਣੇ ਕੋਲ ਹੋ ਰਿਹਾ, ਆ ਰਹੇ ਆ ਡੋਨਰਸ, ਹਲੇ ਕੈਂਪ ਚੱਲ ਰਿਹਾ ਹੈਗਾ ਤੇ ਪੰਜਾਹ ਪਲੱਸ ਉਮੀਦ ਹੈਗੀ ਹੋਣ ਦੀ।